ਨੌ ਵੱਜ ਗਏ ਤੇ ਹਜੇ ਤੱਕ ਸੁੱਤੀ। ਸਿੰਮੀ, ਉੱਠ ਜਾ। ਸਿੰਮੀ, ਉੱਠ, ਮੰਮੀ ਕਦੋਂ ਦੇ ਚਲ ਗਏ ਆ, ਸਾਰਾ ਕੰਮ ਪਿਆ ਹਜੇ ਕਰਨ ਵਾਲਾ।
ਹੈ, ਮੰਮੀ ਚਲ ਵੀ ਗਏ ਆ?
ਤੇ ਹੋਰ ਕੀ ਆ, ਮੰਮੀ ਕਦੋਂ ਦੇ ਕਹਿ ਕੇ ਗਏ ਆ। ਮੰਮੀ ਨੇ ਤੈਨੂੰ ਰਾਤੀ ਵੀ ਕਿਹਾ ਸੀਗਾ ਕਿ ਉੱਠ ਕੇ ਤੇ ਕੰਮ ਕਰ ਲਈ ਸਾਰੇ। ਮੈਂ ਤਾਂ ਅੱਗੇ ਨਹੀਂ ਠੀਕ ਹੈਗੀ ਤੇ ਸਾਰਾ ਕੰਮ ਕਰਨ ਵਾਲਾ ਪਿਆ ਹਜੇ। ਚਾਹ ਤੇ ਮੈਂ ਬਣਾਤੀ ਆ, ਤੇ ਉੱਠ ਕੇ ਪੀ ਲਾ ਤੇ ਫੇਰ ਕੰਮ ਲੱਗ ਜੀ ਸਾਰੇ ਕਰਨ।
ਚਲੋ ਠੀਕ ਆ ਭਾਬੀ, ਤੁਸੀਂ ਜਾਓ, ਮੈਂ ਪੀ ਲੈਣੀ ਆ।
ਠੀਕ ਆ। ਸਿੰਮੀ, ਲੱਗਾ ਨਹੀਂ ਝਾੜੂ?
ਲਾ ਲਿਆ ਭਾਬੀ, ਬਸ ਇੱਥੇ ਥੋੜਾ ਹੀ ਰਹਿ ਗਿਆ ਲਾਉਣ ਵਾਲਾ।
ਚਲ ਠੀਕ ਆ, ਕਰਕੇ ਨਾ ਤੇ ਮੈਨੂੰ ਰੋਟੀ ਬਣਾ ਦੀ, ਮੈਨੂੰ ਭੁੱਖ ਲੱਗਣ ਦੀ ਆ।
ਲੈ, ਤੁਹਾਨੂੰ ਭੁੱਖ ਲੱਗ ਵੀ ਗਈ ਏਡੀ ਛੇਤੀ?
ਸਿੰਮੀ, ਨੌ ਵਜੇ ਤੂੰ ਸੁੱਤੀ ਉੱਠੀ ਆ, ਸਾਢੇ ਦਸ ਹੋ ਗਏ ਆ। ਤੈਨੂੰ ਪਤਾ ਹੀ ਆ, ਅੱਗੇ ਰੋਜ਼ ਨੌ ਵਜੇ ਰੋਟੀ ਖਾ ਲਈਦੀ ਆ। ਮੈਂ ਤੇ ਆਪ ਹੀ ਬਣਾ ਲੈਣੀ ਸੀ ਤੇ ਮੇਰੇ ਕੋਲ ਹਿੰਮਤ ਹੈ ਨਹੀਂ ਆ। ਨਾਲੇ ਮੰਮੀ ਕਹਿ ਕੇ ਗਏ ਕਿ ਕਿ ਤੂੰ ਰੈਸਟ ਕਰੀ ਤੇ ਸਿੰਮੀ ਕੋ ਕੋਈ ਨਹੀਂ ਕਰਾ ਲਈ ਕੰਮ। ਮੇਰੇ ਤੈਨੂੰ ਪਤਾ ਹੀ ਆ ਸਿਰ ਕਿੰਨਾ ਦੁਖਣ ਡਿਆ ਹੁਣ ਫਿਰ, ਤੇ ਰੋਟੀ ਬਣਾ ਦੇ, ਮੇਰੇ ਕੋਲ ਹਿੰਮਤ ਨਹੀਂ ਹੈਗੀ।
ਚਲ ਕੋਈ ਗੱਲ ਨਹੀਂ, ਮੈਂ ਬਣਾ ਦਿੰਨੀ ਆ ਝਾੜੂ ਲਾ ਕੇ।
ਠੀਕ ਆ।
ਲੈ, ਇਹ ਤੇ ਮੈਂ ਬਿਪਤਾ 'ਚ ਹੀ ਫਸ ਗਈ ਆ। ਮੰਮੀ ਵੀ ਹੁਣ ਦੋ ਤਿੰਨ ਦਿਨ ਲਈ ਪਤਾ ਨਹੀਂ ਚਲ ਗਏ ਨੇ। ਮੈਂ ਹੁਣ ਕੀ ਕਰਾਂ? ਇਹ ਤੇ ਮੇਰੇ ਲਈ ਹੋਰ ਜੱਬ ਪੈ ਗਿਆ। ਹੁਣ ਇਹਨੂੰ ਰੋਟੀਆਂ ਬਣਾ ਬਣਾ ਕੇ ਦਵਾਂ। ਕੋਈ ਨਾ ਕੋਈ ਸਕੀਮ ਮੈਨੂੰ ਲਾਣੀ ਪੈਣੀ ਆ। ਵੇਖਾਂ ਭਲਾ ਭਾਬੀ ਕੀ ਕਰਨ ਡਈ ਹੈ। ਹਾਏ ਭਾਬੀ, ਭਾਬੀ!
ਹਾਂ ਸਿੰਮੀ, ਆਵਾਜ਼ ਦੇਣੀ ਸੀ।
ਇੱਧਰ ਆ ਭਾਬੀ ਮੈਂ।
ਸਿੰਮੀ, ਤੂੰ ਥੱਲੇ ਕਾਹਲੀ ਬੈਠੀ, ਕੀ ਗੱਲ ਹੋਈ ਆ?
ਮੈਂ ਨਾ ਕੋਠੇ ਤੇ ਕੱਪੜੇ ਸੁੱਕਣੇ ਪਾਣ ਗਈ ਸੀ ਤੇ ਆਂਦੇ ਆਂਦੇ ਨਾ ਮੇਰਾ ਪੌੜੀਆਂ 'ਚ ਪੈਰ ਫਿਸਲ ਗਿਆ।
ਸਿੰਮੀ, ਠੀਕ ਆ ਤੂੰ? ਸੱਟ ਤੇ ਨਹੀਂ ਲੱਗੀ?
ਭਾਬੀ, ਗੋਡੇ ਤੇ ਲੱਗੀ ਆ ਤੇ ਲੱਤ ਬੜੀ ਦਰਦ ਹੋਣ ਡਈ, ਉੱਠਿਆ ਨਹੀਂ ਜਾਣ ਡਿਆ ਮੇਰੇ ਕੋਲ।
ਚੱਲ ਸਿੰਮੀ, ਉੱਠ ਹੁਣ। ਤੈਨੂੰ ਪਤਾ ਨਾ ਮੰਮੀ ਵੀ ਨਹੀਂ ਘਰ ਹੈਗੇ, ਧਿਆਨ ਨਾਲ ਉਤਰਨਾ ਸੀ। ਮੈਂ ਵੀ ਨਹੀਂ ਠੀਕ ਹੈਗੀ, ਕੰਮ ਵੀ ਹੁਣ ਸਾਰਾ ਪਿਆ ਕਰਨ ਵਾਲਾ। ਕੰਮ ਦੀ ਤੇ ਚੱਲ ਕੋਈ ਗੱਲ ਨਹੀਂ, ਆਪਣਾ ਧਿਆਨ ਰੱਖੀ ਹੁਣ, ਧਿਆਨ ਨਾਲ ਤੁਰਿਆ ਕਰ। ਸਿੰਮੀ, ਤੂੰ ਇੱਥੇ ਬਹਿ, ਮੈਂ ਨਾ ਸਪਰੇਅ ਲੈ ਕੇ ਆਉਣੀ ਆ।
ਨਹੀਂ ਨਹੀਂ ਭਾਬੀ, ਰਹਿਣ ਦੋ, ਕੋਈ ਨਹੀਂ, ਇਦਾਂ ਹੀ ਠੀਕ ਹੋ ਜਾਣੀ ਆ। ਤੁਸੀਂ ਇਦਾਂ ਕਰੋ, ਮੈਨੂੰ ਘੁੱਟ ਕੇ ਪਾਣੀ ਲਿਆ ਦਿਓ।
ਚੱਲ ਠੀਕ ਆ, ਲਿਆ ਦਿੰਨੀ। ਆ ਲੈ ਸਿੰਮੀ ਪਾਣੀ, ਤੇ ਪਾਣੀ ਪੀ ਕੇ ਨਾ ਗਲਾਸ ਇੱਥੇ ਰੱਖ ਦੀ। ਮੈਂ ਵੀ ਰੈਸਟ ਕਰ ਲਾਂ ਹੁਣ।
ਭਾਬੀ, ਇਦਾਂ ਕਰ, ਮੈਨੂੰ ਨਾ ਮੇਰਾ ਫੋਨ ਲਿਆ ਦੇ।
ਹੂੰ। ਸਿੰਮੀ, ਥੋੜੀ ਦੇਰ ਰੈਸਟ ਕਰ ਲਾ। ਹਾਂ, ਤੇ ਫੋਨ ਤੂੰ ਕੀ ਕਰਨਾ ਚਲਾ ਕੇ?
ਨਹੀਂ, ਤੁਹਾਨੂੰ ਪਤਾ ਨਾ ਮੈਂ ਇਦਾਂ ਨਹੀਂ ਬਹਿ ਸਕਦੀ।
ਤੇ ਮੈਂ ਵੀ ਤਾਂ ਤੇਰੇ ਲੱਗ ਗਈ ਆ, ਫੇਰ ਕੀ ਆ? ਮੈਂ ਨਹੀਂ ਹੁਣ ਜਾਣਾ ਵੇਲਾ, ਮੈਨੂੰ ਰੈਸਟ ਕਰ ਲੈਣ ਦੇ, ਅੱਗੇ ਮੇਰਾ ਸਿਰ ਦੁਖਣ ਡਿਆ ਵਾ।
ਨਹੀਂ ਨਾ ਜਾਣਾ, ਜਾਂ ਫਿਰ ਇਦਾਂ ਕਰੋ, ਜੇ ਫੋਨ ਨਹੀਂ ਲਿਆ ਕੇ ਦੇਣਾ, ਜਾਂ ਮੈਨੂੰ ਟੀਵੀ ਔਨ ਕਰ ਦਿਓ ਤੇ ਜਾਂ ਫੋਨ ਲਿਆ ਦਿਓ।
ਤੇ ਟੀਵੀ ਔਨ ਕਰ ਲਈ ਵੀ ਤਾਂ ਉੱਠਣਾ ਹੀ ਪੈਣਾ ਫਿਰ। ਲਿਆ ਦੇਣੀ ਫੋਨ ਹੀ। ਚੱਲ ਆ ਲੈ, ਤੂੰ ਦੇਖ ਲੈ ਫੋਨ ਤੇ ਮੈਂ ਦੂਸਰੇ ਰੂਮ 'ਚ ਪੈ ਜਾਂਦੀ ਹਾਂ।
ਠੀਕ ਆ। ਓਹੋ, ਫੋਨ ਦੀ ਬੈਟਰੀ ਲੋ ਹੋ ਗਈ ਹੈ। ਚੱਲ ਚੰਗਾ ਕੀਤਾ ਸਿੰਮੀ, ਤੂੰ ਇਹ ਸਕੀਮ ਤੇ ਵਧੀਆ ਲਾ ਲਈ, ਨਹੀਂ ਤਾਂ ਤੂੰ ਤੇ ਫਸ ਜਾਣਾ ਸੀ, ਸਾਰਾ ਦਿਨ ਕੰਮ 'ਚ ਲੱਗੀ ਰਹਿਣਾ ਸੀ। ਉੱਤੋਂ ਭਾਬੀ ਵੀ ਨਹੀਂ ਸੀ ਠੀਕ, ਤੂੰ ਉਹਨੂੰ ਕੁਛ ਕਹਿ ਵੀ ਨਹੀਂ ਸੀ ਸਕਦੀ। ਚੱਲ ਕੋਈ ਨਹੀਂ, ਹੁਣ ਆਪੇ ਸਾਰਾ ਕੰਮ ਤੇ ਕਰੂਗੀ ਨਾ। ਪਰ ਹੁਣ ਨਾ ਮੇਰਾ ਕੁਛ ਖਾਣ ਨੂੰ ਦਿਲ ਕਰਨ ਡਿਆ। ਚੱਲ ਇਦਾਂ ਕਰਦੀ ਆ, ਭਾਬੀ ਨੂੰ ਕਹਿੰਦੀ ਮੈਨੂੰ ਮੈਗੀ ਬਣਾ ਕੇ ਦੇ ਕਰਾਰੀ ਜੀ। ਚਲ ਇਹਨੂੰ ਆਵਾਜ਼ ਮਾਰਦੀ ਆ। ਭਾਬੀ।
ਭਾਬੀ,
ਆ ਗਈ ਸਿੰਮੀ। ਹਾਂ ਦੱਸ।
ਭਾਬੀ ਇਦਾਂ ਕਰ, ਮੈਨੂੰ ਨਾ ਮੈਗੀ ਬਣਾ ਦੇ।
ਸਿੰਮੀ, ਤੈਨੂੰ ਪਤਾ ਨਾ ਮੈਂ ਠੀਕ ਨਹੀਂ ਹੈਗੀ ਤੇ ਤੈਨੂੰ ਆਪਣੇ ਚਸਕਿਆਂ ਦੀ ਪਈ ਆ। ਮੈਂ ਤਾਂ ਰਾਤ ਦੀ ਰੋਟੀ ਦੀ ਟੈਨਸ਼ਨ 'ਚ ਬੈਠੀ ਆ, ਕਿੱਦਾਂ ਬਣਾਉਣੀ ਆ।
ਚੱਲ ਜੇ ਮੈਂ ਠੀਕ ਹੁੰਦੀ ਮੈਂ ਆਪੇ ਬਣਾ ਹੀ ਲੈਣੀ ਸੀ, ਹੁਣ ਮੇਰਾ ਜੀ ਬੜਾ ਕਰਨ ਡਿਆ ਖਾਣ ਨੂੰ, ਬਣਾ ਦੇ ਹਾਂ।
ਸਿੰਮੀ, ਰੋਟੀ ਤਾਂ ਮੈਂ ਔਖੀ ਸੌਖੀ ਬਣਾ ਲੂੰਗੀ, ਪਰ ਮੈਗੀ ਨਹੀਂ ਮੇਰੇ ਕੋਲ ਬਣਦੀ। ਤੈਨੂੰ ਪਤਾ ਵੀ ਮੈਂ ਠੀਕ ਨਹੀਂ ਆ।
ਲੈ ਭਾਬੀ ਬਣਾ ਦੇ ਹਾਂ।
ਸਿੰਮੀ, ਹਜੇ ਕਿੰਨਾ ਕੁ ਟਾਈਮ ਹੋਇਆ ਰੋਟੀ ਖਾਧੀ ਨੂੰ, ਤੈਨੂੰ ਭੁੱਖ ਲੱਗ ਵੀ ਗਈ ਆ?
ਤੇ ਲੈ ਮੈਨੂੰ ਭੁੱਖ ਲੱਗੀ, ਮੈਂ ਤਾਂ ਹੀ ਕਹਿਣ ਡਈ, ਨਾਲੇ ਮੇਰਾ ਜੀ ਬੜਾ ਕਰਨ ਡਿਆ ਮੈਗੀ ਖਾਣ ਨੂੰ।
ਚੱਲ ਠੀਕ ਆ, ਬਣਾ ਦਿੰਨੀ ਔਖੀ ਸੌਖੀ ਹੋ ਕੇ।
ਭਾਬੀ ਗੱਲ ਸੁਣੀ ਮੇਰੀ।
ਹਾਂ ਦੱਸ।
ਆ ਮੇਰਾ ਨਾ ਫੋਨ ਚਾਰਜਿੰਗ ਤੇ ਲਾ ਦੇ ਤੇ ਨਾਲੇ ਇਦਾਂ ਕਰ ਟੀਵੀ ਔਨ ਕਰ ਦੇ।
ਫੜਾ ਇੱਧਰ।
ਭਾਬੀ ਜੀ
ਹਾਂ ਸਿੰਮੀ।
ਆ ਭਾਂਡੇ ਲੈ ਜਾਓ
ਲਿਆ।
ਤੇ ਇਦਾਂ ਕਰਿਓ ਮੇਰੇ ਨਾ ਹੱਥ ਵੀ ਇੱਥੇ ਧਵਾ ਦਿਓ।
ਸਿੰਮੀ, ਜਦੋਂ ਉੱਠੇਂਗੀ ਤੇ ਉਦੋਂ ਧੋ ਲਈ ਹਾਂ ਹੱਥ।
ਨਹੀਂ ਮੈਂ ਹੁਣ ਉੱਠਣਾ ਹੀ ਨਹੀਂ ਹੈਗਾ, ਨਾਲੇ ਮੈਂ ਉੱਠ ਕੇ ਵੀ ਕੀ ਕਰਨਾ, ਤੁਹਾਨੂੰ ਪਤਾ ਮੇਰੀ ਲੱਤ ਅੱਗੇ ਦਰਦ ਹੋਣ ਡਈ ਆ।
ਚੱਲ ਠੀਕ ਆ, ਧਵਾ ਦਿੰਨੀ। ਆ ਸਿੰਮੀ ਦਾ ਫੋਨ ਆਉਣ ਡਿਆ ਵਾ।
ਹੈਂ, ਫੋਨ ਆ ਗਿਆ, ਭਾਬੀ ਨੂੰ ਆਵਾਜ਼ ਮਾਰਾਂ? ਨਹੀਂ ਚੱਲ ਮੈਂ ਆਪੇ ਹੀ ਫੜ ਲੈਣੀ ਆ।
ਚੱਲ ਮੈਂ ਫਰਾਈ ਹੋਣੀ ਆ, ਫੇਰ ਹੀ ਭਾਂਡੇ ਸਾਫ਼ ਕਰਦੀ ਆ। ਹੋਰ ਕੋ ਉੱਠਿਆ ਨਹੀਂ ਜਾਂਦਾ।
ਅੱਛਾ ਅੱਛਾ, ਹਾਂ ਮੇਰਾ ਵੀ ਠੀਕ ਆ। ਅੱਛਾ ਨਹੀਂ ਕੁਛ ਨਹੀਂ, ਬਸ ਇਦਾਂ ਹੀ ਫ੍ਰੀ ਸੀ। ਠੀਕ ਆ।
ਹੱਥ ਧੋਣ ਲਈ ਤੇ ਉੱਠੀ ਨਹੀਂ ਆ ਤੇ ਫੋਨ ਕਿੱਦਾਂ ਫੜ ਲਿਆ ਇਹਨੇ ਉੱਠ ਕੇ? ਇਹਦਾ ਵੀ ਨਾ ਪਤਾ ਨਹੀਂ ਲੱਗਦਾ। ਸੱਟ ਲੱਗੀ ਹੈ ਤੇ ਤੂੰ ਆਰਾਮ ਕਰ। ਹਾਂ, ਕਰ ਲਿਆ ਸਾਰਾ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਸਿੰਮੀ, ਤੂੰ ਬੜੀ ਡੁੰਨ ਵੱਟਾ ਬਣ ਕੇ ਬੈਠੀ, ਕੀ ਗੱਲ ਹੋਈ?
ਉਹ ਨਾ ਮੰਮੀ ਜੀ, ਇਹਦੇ ਸੱਟ ਲੱਗ ਗਈ ਆ ਕੋਠਰੇ।
ਸੱਟ ਲੱਗ ਗਈ?
ਹਾਂਜੀ, ਕੋਠਰੇ ਕੱਪੜੇ ਸੁੱਕਣੇ ਪਾਉਣ ਗਈ ਸੀ ਤੇ ਡਿੱਗ ਗਈ ਪੌੜੀਆਂ ਤੋਂ।
ਤੇ ਫਿਰ ਕੰਮ ਕਾਰ ਸੰਦੀਪ ਕਿੱਦਾਂ ਕੀਤਾ?
ਕੰਮ ਕਾਰ ਮੰਮੀ ਜੀ ਮੈਂ ਕਰ ਲੈਣੀ ਫਿਰ, ਸਿਮੀ ਕੋ ਤੇ ਹੁਣ ਉੱਠਿਆ ਨਹੀਂ ਜਾਂਦਾ। ਤੁਹਾਨੂੰ ਪਤਾ ਫਿਰ ਰੋਟੀ ਪਾਣੀ ਦਾ ਤਾਂ ਕਰਨਾ ਹੀ ਆ, ਉਹ ਤੋਂ ਬਿਨਾਂ ਕਿੱਥੇ ਸਰਦਾ।
ਸਿੰਮੀ, ਤੇਰੇ ਕੋ ਧਿਆਨ ਨਾਲ ਕੰਮ ਨਹੀਂ ਹੁੰਦਾ? ਬੰਦਾ ਥੋੜਾ ਬਹੁਤਾ ਆਪਣਾ ਧਿਆਨ ਤੇ ਰੱਖਦਾ ਆ।
ਮੰਮੀ, ਮੈਂ ਤਾਂ ਧਿਆਨ ਨਹੀਂ ਕਰਨ ਡਈ ਸੀ, ਹੁਣ ਮੈਨੂੰ ਕੀ ਪਤਾ ਮੈਂ ਡਿੱਗ ਜਾਣਾ ਸੀ।
ਚਲੋ ਮੰਮੀ ਜੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਨਹੀਂ ਨਹੀਂ ਸੰਦੀਪ, ਚੱਲ ਅੰਦਰ ਹੀ ਮੈਂ ਪਾਣੀ ਪੀਣੀ ਆ।
ਆ ਜਾਓ। ਪਾਣੀ ਮੰਮੀ ਜੀ।
ਭਾਬੀ, ਭਾਬੀ,
ਆ ਗਈ ਸਿਮੀ, ਮੈਂ ਆਉਣੀ ਆ ਮੰਮੀ ਜੀ।
ਭਾਬੀ,
ਹਾਂ ਸਿਮੀ, ਦੱਸ।
ਕਿੰਨੀ ਕਿੰਨੀਆਂ ਆਵਾਜ਼ਾਂ ਮਾਰੀਆਂ ਮੈਂ ਭਾਬੀ ਤੈਨੂੰ।
ਮੈਂ ਅੰਦਰ ਮੰਮੀ ਨੂੰ ਪਾਣੀ ਦੇਣ ਨਹੀਂ ਸੀ ਤੇ ਟਾਈਮ ਲੱਗ ਗਿਆ। ਕੀ ਕਹਿਣਾ ਵਾ?
ਅੰਦਰ ਜਾਣਾ ਮੈਂ, ਮੈਨੂੰ ਅੰਦਰ ਲੈ ਜਾ।
ਚਲਾ ਫਿਰ।
ਮੰਮੀ, ਤੂੰ ਇੰਨੀ ਦੂਰੋਂ ਹੋ ਕੇ ਆ ਗਈ ਆ, ਕੁਛ ਖਾਣ ਖੁਣ ਨੂੰ ਵੀ ਲਿਆਈ ਕਿ ਨਹੀਂ?
ਆਹੋ ਲਿਆਈ ਆ, ਪੇਠਾ ਤੇ ਆਮ ਪਾਪੜ ਲਿਆਂਦਾ।
ਆਮ ਪਾਪੜ, ਉਹ ਤਾਂ ਮੈਨੂੰ ਬੜਾ ਪਸੰਦ ਆ।
ਚੱਲ ਮੈਂ ਕਹਿੰਨੀ ਆ ਸੰਦੀਪ ਨੂੰ ਲਿਆ ਦਿੰਦੀ ਤੈਨੂੰ।
ਨਹੀਂ, ਮੈਂ ਆਪੇ ਲੈ ਆਉਣੀ ਆ।
ਸਿੰਮੀ, ਤੇਰੇ ਤੇ ਸੱਟ ਲੱਗੀ ਸੀ।
ਸੱਟ?
ਇਹ ਸਭ ਤੂੰ ਡਰਾਮੇ ਕਰਨ ਡਈ ਸੀ ਨਾ, ਤੇਰੇ ਸੱਟ ਸੁੱਟ ਕੋਈ ਨਹੀਂ ਲੱਗੀ। ਇਹ ਤਾਂ ਮੈਨੂੰ ਪਹਿਲੇ ਹੀ ਪਤਾ ਸੀ। ਨਹੀਂ, ਤੇਰੀ ਭਾਬੀ ਕਿੰਨੀ ਬਿਮਾਰ ਆ ਤੇ ਮੈਂ ਤੈਨੂੰ ਕਹਿ ਕੇ ਵੀ ਗਈ ਸੀ ਵੀ ਉਹਦੇ ਨਾਲ ਕੰਮ ਕਰਾਈ, ਕਿੱਦਾਂ ਉਹਨੇ ਕੰਮ ਕੀਤਾ ਹੋਏਗਾ।
ਸਿਮੀ, ਤੂੰ ਕਿੱਦਾਂ ਖਲੋਤੀ? ਤੇਰੇ ਤਾਂ ਸੱਟ ਲੱਗੀ ਸੀ ਨਾ?
ਇਹਦੇ ਕੋਈ ਸੱਟ ਸੁੱਟ ਨਹੀਂ ਲੱਗੀ, ਇਹ ਸਭ ਇਹ ਪਖੰਡ ਕਰਦੀ ਆ।
ਸੱਚ ਬੋਲਣ ਦੇ ਨੇ ਮੰਮੀ?
ਹਾਂ ਭਾਬੀ, ਮੈਨੂੰ ਇਹੀ ਮੈਨੂੰ ਸਾਰਾ ਕੰਮ ਇਕੱਲੀ ਨੂੰ ਕਰਨਾ ਪੈਣਾ।
ਸਿੰਮੀ, ਦੇਖ ਲੈ, ਤੈਨੂੰ ਪਤਾ ਵੀ ਮੈਂ ਠੀਕ ਨਹੀਂ ਆ, ਤਾਂ ਵੀ ਕਿੰਨੀ ਔਖੀ ਹੋ ਕੇ ਮੈਂ ਸਾਰੇ ਕੰਮ ਕੀਤੇ। ਤੈਨੂੰ ਮੰਜੇ ਤੇ ਬੈਠੀ ਨੂੰ ਰੋਟੀ ਦਿੱਤੀ ਮੈਂ। ਤੈਨੂੰ ਪਤਾ ਹੈ ਨਾ ਮੇਰੇ ਵੱਲੋਂ ਕਿ ਮੈਂ ਠੀਕ ਨਹੀਂ ਹੈਗੀ, ਤੇ ਫਿਰ ਤੂੰ ਕਿਉਂ ਇਦਾਂ ਕੀਤਾ? ਥੋੜਾ ਬਹੁਤ ਹੀ ਤਰਸ ਕਰ ਲੈਂਦੀ।
ਸਿੰਮੀ, ਤੇਰਾ ਹੁਣੇ ਇਹੋ ਹਾਲ ਆ ਤੇ ਕੱਲ ਨੂੰ ਬਗਾਨੇ ਘਰ ਜਾਣਾ ਆ, ਉੱਥੇ ਤੇਰਾ ਕੀ ਬਣੂਗਾ?
ਮੰਮੀ, ਮੇਰੇ ਪੇਕੇ ਕਰਾਉਂਦੇ ਪਏ ਨਾ ਇਹਦਾ ਰਿਸ਼ਤਾ। ਮੈਂ ਅੱਜ ਹੀ ਆਪਣੀ ਮੰਮੀ ਨੂੰ ਫੋਨ ਕਰਦੀ ਤੇ ਉਹਨਾਂ ਨੂੰ ਕਹਿੰਦੀ ਕਿ ਇਹਦਾ ਰਿਸ਼ਤਾ ਨਹੀਂ ਕਰਨਾ, ਇਹ ਤਾਂ ਸਾਡੀ ਬੇਇੱਜ਼ਤੀ ਕਰਾ ਦੂਗੀ ਉੱਥੇ ਜਾ ਕੇ।
ਨਹੀਂ ਨਹੀਂ ਸੰਦੀਪ, ਏਦਾਂ ਨਾ ਕਰੀ।
ਮੰਮੀ, ਇਦਾਂ ਕਿਉਂ ਨਹੀਂ ਕਰਨਾ? ਮੈਂ ਤਾਂ ਇਦਾਂ ਹੀ ਕਰੂੰਗੀ, ਅੱਜ ਹੀ ਫੋਨ ਕਰਦੀ ਆ।
ਨਹੀਂ ਨਹੀਂ ਭਾਬੀ, ਇਦਾਂ ਨਾ ਕਰਿਓ, ਹੁਣ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ।
ਮੰਮੀ ਜੀ, ਅਸੀਂ ਸਾਰੇ ਜਾਣੇ ਇਹਦੇ ਵੱਲੋਂ ਕਿੰਨਾ ਸੋਚਦੇ ਆ, ਪਰ ਇਹ ਤਾਂ ਕਿਸੇ ਦੇ ਬਾਰੇ ਸੋਚਦੀ ਨਹੀਂ ਆ।
ਚੱਲ ਕੋਈ ਨਹੀਂ ਸੰਦੀਪ, ਇਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਆ।
ਨਹੀਂ ਭਾਬੀ, ਮੈਂ ਅੱਗੇ ਤੋਂ ਇਦਾਂ ਦਾ ਡਰਾਮਾ ਨਹੀਂ ਕਰਦੀ।
ਚਲੋ ਠੀਕ ਆ, ਬੈਠੋ ਤੁਸੀਂ ਦੋਵੇਂ ਜਾਣੇ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਭਾਬੀ, ਅੱਜ ਤੋਂ ਬਾਅਦ ਨਾ ਸਾਰਾ ਕੰਮ ਮੈਂ ਹੀ ਕਰਿਆ ਕਰਾਂਗੀ। ਤੁਸੀਂ ਬੈਠੋ, ਚਾਹ ਮੈਂ ਬਣਾ ਕੇ ਲਿਆਉਣੀ ਆ।
ਚਲ ਠੀਕ ਆ।